ਸੋ FASTag ਯੂਜ਼ਰ ਲਈ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਜਿਹੜੇ ਵਿਅਕਤੀ ਆਉਣ ਜਾਣ ਦੇ ਲਈ ਕਾਰ, ਜੀਪ ਅਤੇ ਵੈਨ ਲਈ ਨਵੇਂ FASTag ਦੀ ਵਰਤੋਂ ਕਰਦੇ ਨੇ, ਉਹਨਾਂ ਲਈ ਇਹ ਵੱਡੀ ਖਬਰ ਹੈ। 1 ਫਰਵਰੀ ਤੋਂ NHAI ਨੇ ਨਵੇਂ ਬਦਲਾਅ ਕੀਤੇ ਨੇ। ਦੱਸ ਦਈਏ ਕਿ ਨੋ your vehicle verification ਦੀ ਪ੍ਰਕਿਰਿਆ ਨੂੰ ਹਟਾ ਦਿੱਤਾ ਗਿਆ। ਇਸ ਬਦਲਾਅ ਦੇ ਨਾਲ ਟੈਗ ਜਾਰੀ ਕਰਨ ਅਤੇ ਉਪਯੋਗ ਦੇ ਵਿੱਚ ਹੋਣ ਵਾਲੀ ਦੇਰੀ ਅਤੇ ਸ਼ਿਕਾਇਤਾਂ ਤੋਂ ਨਿਜਾਤ ਮਿਲੇਗੀ। ਸੋ ਦੱਸ ਦਈਏ ਤੁਹਾਨੂੰ ਨਵੇਂ ਨਿਯਮ ਆਖਿਰ ਕੀ ਹਨ। ਭਾਰਤ ਵਿੱਚ National Highway Authority of India ਨੇ ਕਾਰ ਮਾਲਕਾਂ ਦੇ ਲਈ FASTag ਪ੍ਰਕਿਰਿਆਵਾਂ ਦੇ ਵਿੱਚ ਵੱਡਾ ਸੁਧਾਰ ਕੀਤਾ ਹੈ। ਸਰਕਾਰ ਨੇ ਐਲਾਨ ਕੀਤਾ ਹੈ ਕਿ 1 ਫਰਵਰੀ 2026 ਤੋਂ ਕਾਰ, ਜੀਪ ਅਤੇ ਵੈਨ ਲਈ ਜਾਰੀ ਕੀਤੇ ਜਾਣ ਵਾਲੇ ਨਵੇਂ FASTag ਤੇ ਨੋ your vehicle verification ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਨਾਲ ਹਟਾਇਆ ਜਾਵੇਗਾ, ਤਾਂ ਜੋ ਵਾਹਨ ਚਾਲਕਾਂ ਨੂੰ ਟੈਗ ਜਾਰੀ ਕਰਨ ਅਤੇ ਉਪਯੋਗ ਤੋਂ ਬਾਅਦ ਹੋਣ ਵਾਲੀ ਦੇਰੀ ਅਤੇ ਅਣਲੋੜੀਂਦੀ ਫਾਲੋਅਪ ਅਤੇ ਸ਼ਿਕਾਇਤਾਂ ਤੋਂ ਰਾਹਤ ਮਿਲੇ। ਸੋ ਦੱਸ ਦਈਏ ਕਿ KYV ਪਹਿਲਾ FASTag ਜਾਰੀ ਹੋ ਜਾਣ ਤੋਂ ਬਾਅਦ ਵਾਹਨ ਦੀ ਪੁਸ਼ਟੀ ਲਈ ਜ਼ਰੂਰੀ ਸੀ, ਲੇਕਿਨ ਅਕਸਰ ਇਸ ਨਾਲ ਸਮੱਸਿਆਵਾਂ ਉਤਪੰਨ ਹੁੰਦੀਆਂ ਸਨ। ਵੈਲਿਡ ਦਸਤਾਵੇਜ਼ ਹੋਣ ਦੇ ਬਾਵਜੂਦ ਕਈ ਚਾਲਕਾਂ ਨੂੰ ਬਾਰ-ਬਾਰ ਦਸਤਾਵੇਜ਼ ਅਪਲੋਡ ਕਰਨ, ਫੋਟੋ ਭੇਜਣ, ਟੈਗ ਹਰ ਵਾਰ ਸਤਿਆਪਿਤ ਕਰਵਾਉਣ ਦੀ ਪ੍ਰਕਿਰਿਆ ਹੈ ਜਿਹੜੀ ਉਸ ਨਾਲ ਗੁਜ਼ਰਨਾ ਪੈਂਦਾ ਸੀ। ਅਤੇ ਹੁਣ NHAI ਨੇ ਸਾਰੀ ਜਾਂਚ ਅਤੇ ਸਤਿਆਪਨ ਟੈਗ ਸਕ੍ਰਿਯ ਯਾਨੀ ਕਿ ਸਰਗਰਮ ਹੋਣ ਤੋਂ ਪਹਿਲਾਂ ਬੈਂਕਾਂ ਦੀ ਜ਼ਿੰਮੇਵਾਰੀ ਬਣਾ ਦਿੱਤੀ ਹੈ, ਜਿਸ ਨਾਲ ਟੈਗ ਜਾਰੀ ਕਰਨ ਦੀ ਪ੍ਰਕਿਰਿਆ ਤੇਜ਼, ਸਰਲ ਅਤੇ ਬਿਨਾਂ ਰੁਕਾਵਟ ਵਾਲੀ ਹੋ ਜਾਏਗੀ। Bureau report, Ludhiana live. ਸੋ FASTag ਯੂਜ਼ਰ ਲਈ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਜਿਹੜੇ ਵਿਅਕਤੀ ਆਉਣ ਜਾਣ ਦੇ ਲਈ ਕਾਰ, ਜੀਪ ਅਤੇ ਵੈਨ ਲਈ ਨਵੇਂ FASTag ਦੀ ਵਰਤੋਂ ਕਰਦੇ ਨੇ, ਉਹਨਾਂ ਲਈ ਇਹ ਵੱਡੀ ਖਬਰ ਹੈ। 1 ਫਰਵਰੀ ਤੋਂ NHAI ਨੇ ਨਵੇਂ ਬਦਲਾਅ ਕੀਤੇ ਨੇ। ਦੱਸ ਦਈਏ ਕਿ ਨੋ your vehicle verification ਦੀ ਪ੍ਰਕਿਰਿਆ ਨੂੰ ਹਟਾ ਦਿੱਤਾ ਗਿਆ। ਇਸ ਬਦਲਾਅ ਦੇ ਨਾਲ ਟੈਗ ਜਾਰੀ ਕਰਨ ਅਤੇ ਉਪਯੋਗ ਦੇ ਵਿੱਚ ਹੋਣ ਵਾਲੀ ਦੇਰੀ ਅਤੇ ਸ਼ਿਕਾਇਤਾਂ ਤੋਂ ਨਿਜਾਤ ਮਿਲੇਗੀ। ਸੋ ਦੱਸ ਦਈਏ ਤੁਹਾਨੂੰ ਨਵੇਂ ਨਿਯਮ ਆਖਿਰ ਕੀ ਹਨ। ਭਾਰਤ ਵਿੱਚ National Highway Authority of India ਨੇ ਕਾਰ ਮਾਲਕਾਂ ਦੇ ਲਈ FASTag ਪ੍ਰਕਿਰਿਆਵਾਂ ਦੇ ਵਿੱਚ ਵੱਡਾ ਸੁਧਾਰ ਕੀਤਾ ਹੈ। ਸਰਕਾਰ ਨੇ ਐਲਾਨ ਕੀਤਾ ਹੈ ਕਿ 1 ਫਰਵਰੀ 2026 ਤੋਂ ਕਾਰ, ਜੀਪ ਅਤੇ ਵੈਨ ਲਈ ਜਾਰੀ ਕੀਤੇ ਜਾਣ ਵਾਲੇ ਨਵੇਂ FASTag ਤੇ ਨੋ your vehicle verification ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਨਾਲ ਹਟਾਇਆ ਜਾਵੇਗਾ, ਤਾਂ ਜੋ ਵਾਹਨ ਚਾਲਕਾਂ ਨੂੰ ਟੈਗ ਜਾਰੀ ਕਰਨ ਅਤੇ ਉਪਯੋਗ ਤੋਂ ਬਾਅਦ ਹੋਣ ਵਾਲੀ ਦੇਰੀ ਅਤੇ ਅਣਲੋੜੀਂਦੀ ਫਾਲੋਅਪ ਅਤੇ ਸ਼ਿਕਾਇਤਾਂ ਤੋਂ ਰਾਹਤ ਮਿਲੇ। ਸੋ ਦੱਸ ਦਈਏ ਕਿ KYV ਪਹਿਲਾ FASTag ਜਾਰੀ ਹੋ ਜਾਣ ਤੋਂ ਬਾਅਦ ਵਾਹਨ ਦੀ ਪੁਸ਼ਟੀ ਲਈ ਜ਼ਰੂਰੀ ਸੀ, ਲੇਕਿਨ ਅਕਸਰ ਇਸ ਨਾਲ ਸਮੱਸਿਆਵਾਂ ਉਤਪੰਨ ਹੁੰਦੀਆਂ ਸਨ। ਵੈਲਿਡ ਦਸਤਾਵੇਜ਼ ਹੋਣ ਦੇ ਬਾਵਜੂਦ ਕਈ ਚਾਲਕਾਂ ਨੂੰ ਬਾਰ-ਬਾਰ ਦਸਤਾਵੇਜ਼ ਅਪਲੋਡ ਕਰਨ, ਫੋਟੋ ਭੇਜਣ, ਟੈਗ ਹਰ ਵਾਰ ਸਤਿਆਪਿਤ ਕਰਵਾਉਣ ਦੀ ਪ੍ਰਕਿਰਿਆ ਹੈ ਜਿਹੜੀ ਉਸ ਨਾਲ ਗੁਜ਼ਰਨਾ ਪੈਂਦਾ ਸੀ। ਅਤੇ ਹੁਣ NHAI ਨੇ ਸਾਰੀ ਜਾਂਚ ਅਤੇ ਸਤਿਆਪਨ ਟੈਗ ਸਕ੍ਰਿਯ ਯਾਨੀ ਕਿ ਸਰਗਰਮ ਹੋਣ ਤੋਂ ਪਹਿਲਾਂ ਬੈਂਕਾਂ ਦੀ ਜ਼ਿੰਮੇਵਾਰੀ ਬਣਾ ਦਿੱਤੀ ਹੈ, ਜਿਸ ਨਾਲ ਟੈਗ ਜਾਰੀ ਕਰਨ ਦੀ ਪ੍ਰਕਿਰਿਆ ਤੇਜ਼, ਸਰਲ ਅਤੇ ਬਿਨਾਂ ਰੁਕਾਵਟ ਵਾਲੀ ਹੋ ਜਾਏਗੀ। Bureau report, Ludhiana live.